ਰਾਜਪੁਰਾ ਦੇ ਵਿਕਰਮ ਕਲੋਨੀ ਦੇ ਵਿੱਚੋਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਉੱਤੇ ਘੁੰਮਦੀਆਂ, ਜਿਸ ਦੇ ਵਿੱਚ ਸਾਰਾ ਸਮਾਨ, ਸਾਰਾ ਕੋਨਾ-ਕੋਨਾ ਘਰ ਦਾ ਇੱਕਦਮ ਖਾਕ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਹ ਤਸਵੀਰਾਂ ਉਸ ਪਰਿਵਾਰ ਦੀਆਂ ਨੇ, ਉਸ ਘਰ ਦੀਆਂ ਨੇ, ਜਿਸ ਦੇ ਵਿੱਚ ਰਾਤ ਨੂੰ ਚਾਰ ਜੀ ਸੁੱਤੇ ਪਏ ਹੁੰਦੇ ਨੇ। ਇੱਕ ਪ੍ਰਵਾਸੀ ਪਰਿਵਾਰ ਦੱਸਿਆ ਜਾ ਰਿਹਾ। ਚਾਰੇ ਜੀ ਆਪਣੇ ਘਰ ਦੇ ਵਿੱਚ ਸੌਂ ਰਹੇ ਹੁੰਦੇ ਨੇ, ਪਰ ਰਾਤ ਨੂੰ ਅਚਾਨਕ ਗੈਸ ਲੀਕ ਹੁੰਦੀ ਹੈ ਅਤੇ ਅੱਗ ਲੱਗਣ ਦੇ ਨਾਲ ਘਰ ਦੇ ਚਿੱਥੜੇ ਉੱਡ ਜਾਂਦੇ ਨੇ। ਅਤੇ ਸਭ ਤੋਂ ਮਹਿਜ਼ ਅਫਸੋਸ ਵਾਲੀ ਖਬਰ ਇਹ ਦੱਸੀ ਜਾ ਰਹੀ ਹੈ ਕਿ ਚਾਰਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਚਾਰ ਮੈਂਬਰ, ਸਭ ਤੋਂ ਵੱਡਾ ਜੋ ਮੇਨ ਮੁਖੀਆ ਸੀ ਜਗਦੀਸ਼ ਕੁਮਾਰ, ਜਿਸ ਦੀ ਉਮਰ 40-45 ਸਾਲ ਦੀ ਸੀ, ਉਸਦੇ ਘਰ ਵਾਲੀ ਰੇਖਾ, ਜਿਸ ਦੀ ਉਮਰ 30-32 ਸਾਲ ਦੱਸੀ ਜਾ ਰਹੀ ਹੈ, ਇੱਕ ਉਹਨਾਂ ਦਾ ਬੇਟਾ ਜਿਸ ਦਾ ਨਾਮ ਸ਼ਰਵਣ ਕੁਮਾਰ ਸੀ, ਮਹਿਜ਼ 12-13 ਸਾਲਾਂ ਦਾ ਸੀ, ਅਤੇ ਇੱਕ ਉਸ ਦਾ ਸਾਲਾ ਜੋ ਕਿ ਉਹਨਾਂ ਨੂੰ ਮਿਲਣ ਦੇ ਲਈ ਆਇਆ ਹੋਇਆ ਸੀ ਲੱਲਨ। ਦੱਸਿਆ ਜਾ ਰਿਹਾ ਕਿ ਇਹਨਾਂ ਚਾਰੇ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਘਟਨਾ ਤਕਰੀਬਨ ਸਵੇਰੇ 1:30 ਵਜੇ ਦੀ ਹੈ, ਜਦੋਂ ਉਹ ਸੌ ਰਹੇ ਹੁੰਦੇ ਨੇ ਅਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅੱਗ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਚਪੇਟ ਦੇ ਵਿੱਚ ਲੈ ਲਵੇਗੀ ਕਿ ਉਹਨਾਂ ਨੂੰ ਦੂਜਾ ਸਾਹ ਲੈਣਾ ਵੀ ਨਸੀਬ ਨਹੀਂ ਹੋਵੇਗਾ। ਦੱਸ ਦਈਏ ਕਿ ਪੁਲਿਸ ਨੇ ਅਤੇ ਫਾਇਰ ਬ੍ਰਿਗੇਡ ਟੀਮ ਨੇ ਆ ਕੇ ਜਦੋਂ ਮੌਕੇ ਦਾ ਮੁਆਵਜ਼ਾ ਕੀਤਾ, ਜਦੋਂ ਮੌਕੇ ਤੇ ਆ ਕੇ ਅੱਗ ਬੁਝਾਈ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਪਰਿਵਾਰ ਨੂੰ ਬਚਾ ਲਿਆ ਜਾਵੇ, ਪਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਪਰਿਵਾਰ ਸੀ ਜੋ ਉਹ ਦਮ ਤੋੜ ਚੁੱਕਿਆ ਸੀ। ਇਸ ਦੇ ਬਾਰੇ ਪ੍ਰਸ਼ਾਸਨ ਦਾ ਅਤੇ ਆਂਢ ਗੁਆਂਢ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਜਿਹੜਾ ਇੱਕ ਰਾਤ ਅਗਨੀ ਹੋਇਆ ਕਾਂਡ ਹੋਇਆ ਜਿਹੜਾ।
ਇਹ ਰਾਤ 2 ਕੁ ਵਜੇ ਕੰਟਰੋਲ ਤੋਂ ਫੋਨ ਆਇਆ ਸੀ ਵੀ ਇਸ ਤਰ੍ਹਾਂ ਤਾਂ ਭੋਲਾ ਰੋਡ ਰਾਜਪੁਰਾ ਤੇ ਕਿਸੇ ਮਕਾਨ 'ਚ ਅੱਗ ਲੱਗੀ ਹੋਈ ਹੈ। ਇਸ ਕਰਕੇ ਅਸੀਂ ਜਾ ਕੇ ਮੌਕੇ ਤੇ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਬੁਝਾਈ। ਅੱਗ ਬੁਝਣ ਦੇ ਅੰਦਰ ਚਾਰ ਵਿਅਕਤੀ, ਇੱਕ ਲੇਡੀਜ਼ ਤੇ ਇੱਕ ਬੱਚਾ, ਦੋ ਜੈਂਟਸ ਝੁਲਸੇ ਹੋਏ ਸੀ ਪੂਰੇ ਅੱਗ ਦੇ, ਮਤਲਬ ਪ੍ਰੋਪਰ ਡੈਥ ਹੋਈ ਸੀ ਉਹਨਾਂ ਦੀ।
ਠੀਕ ਹੈ ਜੀ। ਇਹਨਾਂ ਦੀ ਕਿੰਨੀ ਕੁ ਉਮਰ ਸੀ, ਕੀ ਨਾਮ ਇਹਨਾਂ ਦਾ?
ਜਿਹੜਾ ਮੇਨ ਹੈਗਾ ਜੀ ਜਗਦੀਸ਼, ਇਹ ਤਾਂ 65 ਸਾਲ ਦਾ ਸੀ।
ਠੀਕ ਹੈ ਜੀ।
ਇੱਕ ਇਹਦਾ ਸਾਲਾ ਹੈ ਲਲਨ, ਉਹ ਹੈਗਾ 18 ਸਾਲ ਦਾ। ਇੱਕ ਇਹਦੀ ਘਰ ਵਾਲੀ ਹੈਗੀ ਹੈ, ਉਹ 30 ਸਾਲ ਦੀ ਹੈ। ਇੱਕ ਇਹਦਾ ਲੜਕਾ ਸਰਵਣ 12 ਸਾਲ ਦਾ।
ਠੀਕ ਹੈ। ਕੋਈ ਪਤਾ ਲੱਗਿਆ ਕਿੱਦਾਂ ਹੋਇਆ ਇਹ ਕਾਂਡ?
ਪਤਾ ਅੰਦਰ ਅੰਦਰ ਨਾ ਉੱਥੇ ਅੰਦਰ ਹੀ ਖਾਣਾ ਖੁਣਾ ਬਣਾਉਂਦੇ ਸੀ, ਉੱਥੇ ਹੀ ਸਮਾਨ ਪਿਆ ਸਾਰਾ ਕੁਝ, ਉੱਥੇ ਹੀ ਅੰਦਰ ਸਾਈਕਲ ਪਏ ਨੇ, ਅੰਦਰ ਹੀ ਸਾਈਕਲ ਚਲਾਉਂਦੇ ਸੀ, ਅੰਦਰ ਹੀ ਰੋਟੀ ਪਾਣੀ ਜੋ ਵੀ ਹੈਗਾ ਸੀ ਅੰਦਰ ਹੀ ਬਣਾਉਂਦੇ ਸੀ।
ਠੀਕ ਹੈ।
ਉੱਥੇ ਸਟੋਵ ਪਿਆ ਇੱਕ, ਸੌਰੀ ਆ ਸਿਲੰਡਰ ਛੋਟਾ, ਸਿਲੰਡਰ ਦੇ ਕੋਲੋਂ ਮਤਲਬ ਜਿਹੜੀ ਦੀਵਾਰ ਹੈ ਉਹ ਵਾਈਟ ਹੋਈ ਪਈ ਹੈ, ਜਿਵੇਂ ਸਿਲੰਡਰ ਖੁੱਲ੍ਹਿਆ ਹੋਵੇ, ਖੁੱਲ੍ਹ ਗਿਆ ਹੋਵੇ, ਇਹਨਾਂ ਤੋਂ ਹੋ ਸਕਦਾ 2 ਵਜੇ ਕਿਤੇ ਉੱਠਿਆ ਹੋਵੇ ਕਿਤੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਸਰ, ਇੱਕ ਪਿੱਛੇ ਕਿੱਥੇ ਰਹਿਣ ਵਾਲੇ, ਕੋਈ ਹੈ ਕੋਈ ਇਹਨਾਂ ਦਾ?
ਇਹ ਪਿੱਛੇ ਹੈਗੇ ਨੇ ਸੁਪੌਲ ਜ਼ਿਲ੍ਹਾ ਬਿਹਾਰ ਦੇ ਨੇ।
ਠੀਕ ਹੈ ਜੀ।
ਹਾਂ, ਇੱਥੇ ਲੇਬਰ ਦਾ ਕੰਮ ਕਰਦੇ ਸੀ ਮੰਡੀ 'ਚ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ, ਹੈ ਕੋਈ?
ਇੱਥੇ ਤਾਂ ਤਕਰੀਬਨ ਹੁਣ ਇਹਦੇ ਵਾਰਸ ਆਏ ਨੇ, ਉਹਨਾਂ ਦਾ ਵੈਰੀਫਾਈ ਕਰਦੇ ਆ ਵੀ ਕੀ ਗੱਲ ਹੈ, ਜੋ ਵੀ ਹੈਗਾ।
ਠੀਕ ਹੈ। ਠੀਕ ਹੈ।